ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਆਪਾਂ ਗੱਲ ਕਰਾਂਗੇ ਕਿ ਸਤਾਰਾਂ ਮਈ ਦੋ ਹਜ਼ਾਰ ਪੱਚੀ ਤੱਕ ਦਾ ਮੌਸਮ ਕਿਵੇਂ ਰਹੇਗਾ। ਭਾਵੇਂ ਕਿ ਆਪਾਂ ਪਹਿਲਾਂ ਹੀ ਇੱਕ ਵੀਡੀਓ ਰਾਹੀਂ ਗੱਲ ਕਰ ਚੁੱਕੇ ਸੀ ਕਿ ਬਾਰਾਂ ਤੇਰਾਂ ਮਈ ਦੋ ਹਜ਼ਾਰ ਪੱਚੀ ਤੱਕ ਵੱਖ-ਵੱਖ ਥਾਵਾਂ ਤੇ ਵਰਖਾ ਹੁੰਦੇ ਰਹਿਣ ਦੀ ਸੰਭਾਵਨਾ ਦੱਸੀ ਗਈ ਸੀਗੀ, ਤਾਂ ਉਸੇ ਤਰੀਕੇ ਦਾ ਮੌਸਮ ਚੱਲ ਰਿਹਾ, ਲੇਕਿਨ ਪਿਛਲੇ ਦਿਨਾਂ ਤੋਂ ਮੌਸਮ ਪ੍ਰਤੀ ਵੀਡੀਓ ਅਪਲੋਡ ਨਹੀਂ ਹੋ ਸਕੀ ਸੀ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਤੇ ਆਪਾਂ ਜੇ ਹੁਣ ਮੌਸਮ ਦੀ ਗੱਲ ਕਰਦੇ ਹਾਂ ਤਾਂ ਭਾਰਤੀ ਮੌਸਮ ਵਿਭਾਗ ਦਿੱਲੀ ਦਾ ਕਹਿਣਾ ਹੈ ਕਿ ਪਹਿਲੀ ਗੱਲ ਤੇ ਹੈਗੀ ਹੈ ਕਿ ਤੇਰਾਂ ਮਈ ਨੂੰ ਥੋੜ੍ਹੀ ਜਿਹੀ ਜਿਹੜੀ ਮਾਨਸੂਨ ਹੈਗੀ ਹੈ ਉਹ ਐਡਵਾਂਸ ਕਰੂਗੀ, ਠੀਕ ਹੈ, ਤੇ ਅਗਲੇ ਦਿਨਾਂ ਦੇ ਵਿੱਚ ਮਾਨਸੂਨ ਅੱਗੇ ਵਧੇਗਾ। ਮਾਨਸੂਨ ਸਾਡੇ ਕੋਲ ਕਦੋਂ ਪਹੁੰਚੇਗਾ, ਇਸ ਤੇ ਆਪਾਂ ਵਿਸਤਾਰ ਦੇ ਨਾਲ ਬਾਅਦ ਦੇ ਵਿੱਚ ਚਰਚਾ ਕਰਦੇ ਹਾਂ। ਜਿਹੜਾ ਸਿਸਟਮ ਸਾਡੇ ਹੁਣ ਚੱਲ ਰਿਹਾ ਹੈ, ਤੁਸੀਂ ਦੇਖਦੇ ਹੋ ਨਾ ਕਿ ਕਦੇ ਕਿਸੇ ਹਿੱਸੇ ਦੇ ਵਿੱਚ ਸ਼ਾਮ ਦੇ ਟਾਈਮ ਵਰਖਾ ਆ ਗਈ, ਕਦੇ ਕਿਸ ਟਾਈਮ ਵਰਖਾ ਆ ਗਈ, ਤਾਂ ਇਹ ਸਿਸਟਮ ਹਜੇ ਤੱਕ ਅਗਲੇ ਚੌਵੀ ਘੰਟੇ ਜਾਂ ਛੱਤੀ ਘੰਟੇ ਤੱਕ ਇਸੇ ਤਰੀਕੇ ਨਾਲ ਚੱਲਦੇ ਰਹਿਣ ਦੀ ਜਿਹੜੀ ਹੈਗੀ ਸੰਭਾਵਨਾ ਹੈ, ਜਿਹਦੇ ਵਿੱਚ ਕੁਝ ਥਾਵਾਂ ਦੇ ਉੱਪਰ ਤੇਜ਼ ਹਵਾ ਵੀ ਹੋਊਗੀ। ਹਵਾ ਦੀ ਸਪੀਡ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਤੱਕ ਜਾ ਸਕਦੀ ਹੈ। ਇਸ ਤੋਂ ਬਾਅਦ ਦੇ ਵਿੱਚ ਅਗਲੇ ਸੱਤ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਤਿੰਨ ਤੋਂ ਲੈ ਕੇ ਪੰਜ ਡਿਗਰੀ ਦਾ ਵਾਧਾ ਹੋਏਗਾ। ਇਹ ਜਿਹੜਾ ਹੈਗਾ ਇਸ ਸਮੇਂ ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਜੇ ਅਸੀਂ ਗੱਲ ਕਰੀਏ ਵਰਖਾ ਦੀ, ਬਾਰਾਂ ਤਰੀਕ ਤੋਂ ਵਰਖਾ ਜਿਹੜੀ ਹੈਗੀ ਹੈ ਉਹ ਏਰੀਆ ਘੱਟ ਕਵਰ ਕਰੇਗੀ। ਜਿਵੇਂ ਕਿ ਹੁਣ ਤੱਕ ਕੀ ਸੀਗਾ ਕਿ ਪੰਜਾਬ ਦੇ ਕਈ ਸਾਰੇ ਏਰੀਆ 'ਚ ਵਰਖਾ ਹੁੰਦੀ ਸੀਗੀ, ਪਰੰਤੂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਇਹਨਾਂ ਦਿਨਾਂ ਦੇ ਦਰਮਿਆਨ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਉੱਤਰਾਖੰਡ ਤੇ ਸਾਡਾ ਗੰਗਾਨਗਰ, ਹਨੂੰਮਾਨਗੜ੍ਹ ਇੱਥੇ ਵੀ ਵਰਖਾ ਹੋਵੇਗੀ। ਲੇਕਿਨ ਇਹ ਜਿਹੜੀ ਵਰਖਾ ਹੈਗੀ ਹੈ ਹੁਣ ਏਰੀਆ ਘੱਟ ਕਰੇਗੀ, ਕੇਵਲ ਪੱਚੀ ਕੁ ਪਰਸੈਂਟ ਏਰੀਆ ਹੀ ਕਵਰ ਵਰਖਾ ਕਰੇਗੀ। ਜੇ ਅਸੀਂ ਨਿਊਮੈਰੀਕਲ ਮਾਡਲ ਦੇਖਦੇ ਹਾਂ ਤਾਂ ਨਿਊਮੈਰੀਕਲ ਮਾਡਲ ਸਾਨੂੰ ਇਹ ਸ਼ੋਅ ਕਰਦੇ ਆ ਕਿ ਬਾਰਾਂ ਨੂੰ ਕੋਈ ਜਗ੍ਹਾ ਤੇ ਵਰਖਾ ਹੋ ਸਕਦੀ ਹੈ, ਤੇਰਾਂ ਨੂੰ ਵੀ ਕੁਛ ਇੱਕਾ ਦੁੱਕਾ ਥਾਵਾਂ ਤੇ ਹੋ ਸਕਦੀ ਹੈ, ਜ਼ਿਲ੍ਹੇਵਾਰ ਗੱਲ ਆਪਾਂ ਅੱਗੇ ਕਰਦੇ ਹਾਂ। ਚੌਦਾਂ ਨੂੰ ਘੱਟ ਹੈ, ਪੰਦਰਾਂ ਨੂੰ ਫੇਰ ਥੋੜ੍ਹੇ ਥਾਂ ਸੀਮਿਤ ਵਰਖਾ ਘੱਟ ਗਈ ਕਾਫੀ, ਸੋਲਾਂ ਨੂੰ ਵੀ ਕਾਫੀ ਘੱਟ ਸੰਭਾਵਨਾ ਹੈ, ਸਤਾਰਾਂ ਨੂੰ ਨਾਮਾਤਰ ਸੰਭਾਵਨਾ ਹੈ, ਅਠਾਰਾਂ ਨੂੰ ਫੇਰ ਨਾਮਾਤਰ ਸੰਭਾਵਨਾ, ਲੇਕਿਨ ਹਰਿਆਣੇ 'ਚ ਵਰਖਾ ਹੋ ਸਕਦੀ ਹੈ। ਉੱਨੀ ਤਰੀਕ ਨੂੰ ਜਿਹੜਾ ਹੈਗਾ ਹਰਿਆਣੇ ਦੇ ਵਿੱਚ ਵਰਖਾ ਹੋਵੇਗੀ, ਜਿਹੜੀ ਕਿ ਅਗਾਂਹ ਵੱਧਦੀ ਹੋਈ ਵੀਹ ਤਰੀਕ ਨੂੰ ਪੰਜਾਬ ਦੇ ਵਿੱਚ ਕੁਝ ਹਿੱਸਿਆਂ ਦੇ ਵਿੱਚ ਤਾਂ ਚੰਗੀ ਖਾਸੀ ਵਰਖਾ ਵੀ ਹੋ ਸਕਦੀ ਹੈ। ਵੀਹ ਤਰੀਕ ਨੂੰ ਜੋ ਇਹ, ਇਹ ਜੋ ਮਾਨਚਿੱਤਰ ਦਿਖਾ ਰਿਹਾ ਹੈ, ਇਹਦੇ ਅਨੁਸਾਰ ਤਾਂ ਇਹ ਨਜ਼ਰ ਆ ਰਿਹਾ ਕਿ ਜਿਹੜੀ ਵੀਹ ਤਰੀਕ ਹੈ, ਵੀਹ ਤਰੀਕ ਨੂੰ ਪੰਜਾਬ ਦੇ ਕੁਝ ਹਿੱਸੇ ਜਿਹੜੇ ਹੈਗੇ ਆ, ਜਿਸ ਤੁਸੀਂ ਦੇਖਦੇ ਹੋ ਇੱਥੇ ਜੇ ਪਟਿਆਲਾ, ਮਾਨਸਾ, ਬਰਨਾਲਾ, ਬਠਿੰਡਾ ਤੇ ਇੱਧਰ ਨੂੰ ਫਾਜ਼ਿਲਕਾ ਤੱਕ ਜਾਂਦੇ ਹੋ, ਕੋਈ ਫਿਰੋਜ਼ਪੁਰ ਦਾ ਹਿੱਸਾ, ਫਰੀਦਕੋਟ ਦਾ ਹਿੱਸਾ, ਕਈ ਥਾਵਾਂ ਦੇ ਉੱਤੇ ਚੰਗੀ ਵਰਖਾ ਹੋ ਸਕਦੀ ਹੈ। ਇੱਕ ਜਗ੍ਹਾ ਦੋ ਜਗ੍ਹਾ ਚੰਗੀਆਂ ਝੁੱਟੀਆਂ ਲੱਗ ਸਕਦੀਆਂ, ਪਰੰਤੂ ਵੀਹ 'ਚ ਹਜੇ ਦੇਰੀ ਹੈ, ਜਦੋਂ ਵੀਹ ਆਏਗਾ ਆਪਾਂ ਉਦੋਂ ਗੱਲ ਕਰਾਂਗੇ। ਇੱਕੀ ਨੂੰ ਇੱਕ ਦੁੱਕਾ ਥਾਵਾਂ ਦੀ ਸੰਭਾਵਨਾ ਹੈਗੀ ਹੈ।
ਅਸੀਂ ਪੱਠੇ ਬੀਜਣੇ ਹੈ, ਦੇਖ ਰਹੇ ਹਾਂ ਕਿ ਮੀਂਹ ਕਿਸ ਸਮੇਂ ਪਾਸੇ ਜਾਊਗਾ ਤਾਂ ਪੱਠੇ ਬੀਜੀਏ। ਤਾਂ ਹਜੇ ਤੱਕ ਤਾਂ ਮੈਨੂੰ ਇਹ ਸਮਾ ਜਿਹੜੀ ਹੈਗੀ ਹੈ ਜੋ ਰੱਬ ਕੁਦਰਤ ਦੇ ਤੁੱਕੇ ਜੇ ਲੱਗ ਰਹੇ ਆ, ਮੀਂਹ ਇੱਧਰੋਂ ਪੈ ਗਿਆ ਉੱਧਰੋਂ ਪੈ ਗਿਆ। ਚੌਦਾਂ ਤਰੀਕ ਤੱਕ ਤਾਂ ਲੱਗਦਾ ਕਿ ਇਹੋ ਜਿਹੀਆਂ ਕਿਰਿਆਵਾਂ ਜਾਰੀ ਰਹਿਣਗੀਆਂ। ਫਿਰ ਪੰਦਰਾਂ, ਸੋਲਾਂ, ਸਤਾਰਾਂ ਨੂੰ ਪੰਜਾਬ ਦੇ ਬਹੁਤ ਘੱਟ ਏਰੀਏ 'ਚ ਵਰਖਾ ਹੋਣੀ ਹੈ, ਲੇਕਿਨ ਫਿਰ ਵੀਹ ਤੋਂ ਅੱਗੇ ਫਿਰ ਵਰਖਾ ਦੀ ਹੋਣ ਦੀ ਸੰਭਾਵਨਾ ਬਣੀ ਰਹੇਗੀ। ਤਾਂ ਇਹਦੇ 'ਚ ਤੇਜ਼ ਹਵਾ ਅੱਜ ਕੱਲ੍ਹ ਹੁੰਦੀ ਹੈ, ਠੀਕ ਹੈ, ਅਲੱਗ-ਅਲੱਗ ਮਾਡਲ ਇੱਕ ਹੀ ਸ਼ੋਅ ਕਰ ਰਹੇ ਹੈ। ਜੇ ਮੈਂ ਹੁਣ ਪਹਿਲਾਂ ਸ਼ਿਮਲੇ ਵੱਲ ਦਾ ਦੇਖ ਲਈਏ ਤਾਂ ਪਹਾੜਾਂ ਦੇ ਉੱਪਰ ਚੰਗੀ ਵਰਖਾ ਹੋਈ ਹੈ, ਹਵਾ ਦੀ ਸਪੀਡ ਕਾਫੀ ਸੀਗੀ। ਬਾਰਾਂ ਤਰੀਕ ਨੂੰ ਜਿਹੜਾ ਹੈਗਾ ਕੁਝ ਹਿੱਸਿਆਂ 'ਚ ਵਰਖਾ ਹੋਣ ਤੇ ਤੇਜ਼ ਹਵਾ ਚੱਲਣ ਦੀ ਆਸ਼ੰਕਾ ਹੈਗੀ ਹੈ। ਜੇ ਅਸੀਂ ਗੱਲ ਪਹਿਲਾਂ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਨਾਲ ਹੀ ਆਪਾਂ ਚੰਡੀਗੜ੍ਹ ਵੀ ਜੋੜ ਲੈਂਦੇ ਹਾਂ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਤਿੰਨ ਤੋਂ ਲੈ ਕੇ ਪੰਜ ਡਿਗਰੀ ਤੱਕ ਤਾਪਮਾਨ ਵਧਣਗੇ। ਕੱਲ੍ਹ ਨੂੰ ਵੀ ਬਾਰਾਂ ਤਰੀਕ ਨੂੰ ਵੀ ਕੋਈ ਥਾਵਾਂ ਦੇ ਉੱਤੇ ਥੰਡਰਸਟਾਰਮ ਆ ਸਕਦਾ ਹੈ, ਬਿਜਲੀ ਲਸ਼ਕ ਸਕਦੀ ਹੈ ਤੇ ਹਵਾ ਦੀ ਸਪੀਡ ਪੰਜਾਹ ਤੋਂ ਸੱਠ ਕਿਲੋਮੀਟਰ ਪ੍ਰਤੀ ਘੰਟੇ ਤੱਕ ਰਹਿ ਸਕਦੀ ਹੈ। ਤਾਂ ਇਹ ਸੰਭਾਵਨਾ ਹੈ ਕਿ ਬਾਰਾਂ ਤਰੀਕ ਨੂੰ ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਮੋਗਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੇਜ਼ ਹਨੇਰੀ ਆਉਣ ਦਾ ਯੈਲੋ ਅਲਰਟ ਹੈ। ਇਸ ਤੋਂ ਬਿਨਾਂ ਵਰਖਾ ਵੀ ਪੰਜਾਬ ਦੇ ਵਿੱਚ ਹੋ ਸਕਦੀ ਹੈ। ਵਰਖਾ ਜਿਹੜਾ ਹੈਗਾ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਇੱਕਾ ਦੁੱਕਾ ਥਾਵਾਂ ਤੇ ਵਰਖਾ ਹੋ ਸਕਦੀ ਹੈ। ਤਰਨਤਾਰਨ, ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਲੁਧਿਆਣਾ, ਆਪਣਾ ਮਲੇਰਕੋਟਲਾ, ਨਵਾਂ ਸ਼ਹਿਰ, ਰੂਪਨਗਰ, ਐਸ ਐਸ ਨਗਰ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਇਹਨਾਂ ਜ਼ਿਲ੍ਹਿਆਂ 'ਚ ਕੁਝ ਜਗ੍ਹਾ ਤੇ ਵਰਖਾ ਹੋ ਸਕਦੀ ਹੈ। ਤੇਰਾਂ ਨੂੰ ਵਰਖਾ ਘੱਟ ਜ਼ਿਲ੍ਹਿਆਂ 'ਚ ਸੀਮਿਤ ਹੋ ਗਈ। ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਐਸ ਐਸ ਨਗਰ, ਰੂਪਨਗਰ ਤੇ ਚੰਡੀਗੜ੍ਹ ਇਸ ਇਲਾਕੇ 'ਚ ਸੀਮਿਤ ਹੋ ਗਈ। ਚੌਦਾਂ ਤਰੀਕ ਲਈ ਜਿਹੜੀ ਵਰਖਾ ਹੈਗੀ ਆ ਕੁਝ ਹਿੱਸਿਆਂ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਬਠਿੰਡਾ, ਮਾਨਸਾ, ਮੋਗਾ 'ਚ ਹੋ ਸਕਦੀ ਹੈ। ਇਹ ਘੱਟ ਚਾਂਸਸ ਨੇ, ਥੋੜ੍ਹੇ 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 ਏਰੀਏ ਦੇ ਵਿੱਚ ਵਰਖਾ ਹੋਣ ਵਾਲੀ ਹੈ। ਇਹੀ ਮਾਲਵੇ ਦੇ ਹਿੱਸੇ ਦੇ ਵਿੱਚ ਹੀ ਪੰਦਰਾਂ ਨੂੰ ਫਿਰ ਮਾੜੀ ਮੋਟੀ ਵਰਖਾ ਹੋ ਸਕਦੀ ਹੈ। ਤਾਂ ਹਨੇਰੀ ਵਾਲਾ ਜਿਹੜਾ ਅਲਰਟ ਸੀਗਾ ਇਹ ਤੁਸੀਂ ਕਹਿ ਲਓ ਕਿ ਚੌਵੀ ਤੋਂ ਛੱਤੀ ਘੰਟੇ ਬਾਅਦ ਇਹ ਹਟ ਜਾਣਾ ਤੇ ਉਸ ਤੋਂ ਬਾਅਦ ਫਿਰ ਕਿਸੇ ਜਗ੍ਹਾ ਜਿਹੜਾ ਹੈਗਾ ਘੱਟ ਹਵਾ ਤੇਜ਼ ਚੱਲ ਸਕਦੀ, ਲੇਕਿਨ ਹਨੇਰੀ ਦੀ ਸ਼ੰਕਾ ਨਹੀਂ ਰਹੇਗੀ। ਹਰਿਆਣਾ ਦੇ ਵਿੱਚ ਵੀ ਜਿਹੜਾ ਹੈਗਾ ਅਗਲੇ ਪੰਜ ਦਿਨ ਤਿੰਨ ਤੋਂ ਪੰਜ ਡਿਗਰੀ ਤੱਕ ਤਾਪਮਾਨ ਵਧੇਗਾ। ਹਜੇ ਤੱਕ ਅਗਲੇ ਚੌਵੀ ਤੋਂ ਛੱਤੀ ਘੰਟੇ ਤੱਕ ਜਿਹੜਾ ਹੈਗਾ ਹਨੇਰੀ ਦੀ ਸੰਭਾਵਨਾ ਬਣੀ ਰਹੇਗੀ। ਸਿਰਸਾ, ਫਤਿਹਾਬਾਦ, ਕੈਥਲ, ਹਿਸਾਰ, ਜੀਂਦ, ਭਿਵਾਨੀ, ਚਰਖੀ ਦਾਦਰੀ, ਮਹਿੰਦਰਗੜ੍ਹ ਇਹਨਾਂ ਜਗ੍ਹਾ ਦੇ ਉੱਪਰ ਤੇਜ਼ ਹਨੇਰੀ ਬਾਰਾਂ ਨੂੰ ਵੀ ਚੱਲ ਸਕਦੀ ਇੱਕਾ ਦੁੱਕਾ ਥਾਵਾਂ ਤੇ, ਤੇ ਥੰਡਰਸਟਾਰਮ ਵੀ ਆ ਸਕਦਾ ਹੈ। ਉੱਤਰੀ ਜ਼ਿਲ੍ਹਿਆਂ ਦੇ ਵਿੱਚ ਵਰਖਾ ਵੀ ਹੋ ਸਕਦੀ ਹੈ। ਇਹ ਜਿਵੇਂ ਜਿਵੇਂ ਗਾਂਹ ਨੂੰ ਜਾਵਾਂਗੇ ਉਵੇਂ ਵਰਖਾ ਘਟਦੀ ਜਾਵੇਗੀ, ਏਰੀਆ ਘੱਟ ਕਵਰ ਕਰਦੀ ਜਾਊਗੀ। ਲੇਕਿਨ ਪੰਦਰਾਂ ਤਰੀਕ ਨੂੰ ਲੱਗਦਾ ਹੈ ਕਿ ਕਈ ਸਾਰੇ ਹਿੱਸਿਆਂ ਦੇ ਵਿੱਚ ਵਰਖਾ ਕਵਰ ਕਰ ਸਕਦੀ ਹੈ। ਉੱਥੇ ਮਾਨਚਿੱਤਰ ਦੇਖ ਰਹੇ ਹੋ ਕਿ ਕੈਥਲ, ਕਰਨਾਲ ਤੋਂ ਉੱਪਰ ਦੇ ਜ਼ਿਲ੍ਹੇ ਤੇ ਦਿੱਲੀ ਦੇ ਨੇੜੇ ਦੇ ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ ਜਿਹੜਾ ਸੈਂਟਰਲ ਜਿਹੜਾ ਹਰਿਆਣਾ ਹੈ ਤੇ ਨਾਲ ਪੱਛਮੀ ਹਰਿਆਣਾ ਹੈਗਾ, ਉੱਥੇ ਜਿਹੜੀ ਹੈਗੀ ਵਰਖਾ ਦੀਆਂ ਸੰਭਾਵਨਾਵਾਂ ਬਣੀਆਂ ਰਹਿਣਗੀਆਂ।
ਤਾਂ ਫਿਰ ਅੱਗੇ ਵੀਹ ਦੇ ਨੇੜੇ ਫਿਰ ਹਰਿਆਣੇ 'ਚ ਮੀਂਹ ਵਧੇਗਾ, ਉੱਨੀ ਤੋਂ ਵੀ ਵਧੇਗਾ, ਤਾਂ ਇਹ ਸੰਭਾਵਨਾ ਹੈ ਹਰਿਆਣੇ ਦੀ। ਜੰਮੂ ਦੇ ਵਿੱਚ ਵਰਖਾ ਦੀ ਸੰਭਾਵਨਾ ਨਹੀਂ ਹੈਗੀ। ਰਾਜਸਥਾਨ ਦੇ ਵਿੱਚ ਹਜੇ ਤੀਕ ਬਾਰਾਂ ਤਰੀਕ ਤੱਕ ਕੁਝ ਜਗ੍ਹਾ ਤੇ ਧੂੜ ਭਰੀ ਹਨੇਰੀ ਚੱਲ ਸਕਦੀ ਹੈ, ਬਾਰਾਂ ਨੂੰ ਵੀ ਚੱਲ ਸਕਦੀ ਹੈ। ਫਿਰ ਇਸ ਤੋਂ ਬਾਅਦ ਦੇ ਵਿੱਚ ਹਨੇਰੀ ਘਟਣੀ ਸ਼ੁਰੂ ਹੋਏਗੀ, ਉਸ ਤੋਂ ਬਾਅਦ 'ਚ ਫਿਰ ਹੀਟ ਵੇਵ ਆਵੇਗੀ। ਜੇਕਰ ਅਸੀਂ ਰਾਜਸਥਾਨ ਦੀ ਗੱਲ ਕਰਦੇ ਹਾਂ, ਭਾਵੇਂ ਕਿ ਅਗਲੇ ਚੌਵੀ ਤੋਂ ਛੱਤੀ ਘੰਟੇ ਮੇਘ ਗਰਜਨ ਹੋਣ, ਹਨੇਰੀ ਆਉਣ, ਇਹਦੀ ਸੰਭਾਵਨਾ ਬਣੀ ਰਹੇਗੀ, ਲੇਕਿਨ ਇਸ ਦੇ ਨਾਲ ਨਾਲ ਜਿਹੜਾ ਹੈਗਾ ਭਾਰਤੀ ਮੌਸਮ ਵਿਭਾਗ ਦਾ ਜੋ ਜੈਪੁਰ ਕੇਂਦਰ ਹੈ, ਉਹ ਕਹਿੰਦਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਇੱਥੇ ਜਿਹੜਾ ਹੈਗਾ ਗਰਮੀ ਵਧੇਗੀ, ਤਾਪਮਾਨ ਜਿਹੜਾ ਹੈਗਾ ਉਹ ਵੱਧ ਜਾਵੇਗਾ। ਪੰਦਰਾਂ ਮਈ ਨੂੰ ਜਿਹੜਾ ਤਾਪਮਾਨ ਚੁਤਾਲੀ ਤੋਂ ਪੰਤਾਲੀ ਡਿਗਰੀ ਤੱਕ ਵੀ ਜਾ ਸਕਦਾ ਹੈਗਾ, ਇਹ ਇਹਨਾਂ ਦਾ ਕਹਿਣਾ। ਤੇ ਪੰਦਰਾਂ ਮਈ ਤੋਂ ਫਿਰ ਅਗਲੇ ਕੁਝ ਦਿਨਾਂ ਤੱਕ ਜਿਹੜਾ ਹੈਗਾ ਹੀਟ ਵੇਵ ਚੱਲਣ ਵਾਲੀ ਹੈ, ਇਹ ਆਪਾਂ ਕਹਿ ਸਕਦੇ ਹਾਂ। ਜੇ ਮੈਂ ਗੱਲ ਕਰਾਂ ਯੂਪੀ ਦੀ, ਤਾਂ ਪੱਛਮੀ ਯੂਪੀ ਦੇ ਵਿੱਚ ਵੀ ਇਸੇ ਤਰੀਕੇ ਦੀ ਕੰਡੀਸ਼ਨ ਬਣੀ ਹੋਈ ਹੈ। ਉੱਥੇ ਜਿਹੜਾ ਹੈਗਾ ਚੌਵੀ ਘੰਟੇ ਦੇ ਵਿੱਚ ਵਰਖਾ ਹੋ ਸਕਦੀ ਹੈ, ਦੁਬਾਰਾ ਫਿਰ ਜਿਹੜਾ ਹੈਗਾ ਸੋਲਾਂ ਸਤਾਰਾਂ ਨੂੰ ਵਰਖਾ ਚੱਲ ਸਕਦੀ ਹੈ ਤੇ ਉਹਦੇ ਵਿੱਚ ਜਿਹੜਾ ਹੈਗਾ ਇਹ ਕੁਝ ਜਗ੍ਹਾ ਦੇ ਉੱਪਰ ਬੁਛਾਰਾਂ ਪੈ ਸਕਦੀਆਂ, ਲੇਕਿਨ ਚੌਦਾਂ ਪੰਦਰਾਂ ਦੇ ਦਰਮਿਆਨ ਉੱਥੇ ਹੀਟ ਵੇਵ ਆ ਸਕਦੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਵੀ ਜਿਹੜਾ ਆਹ ਸਿਸਟਮ ਚੱਲਦਾ, ਤੁਸੀਂ ਪਿਛਲੇ ਪੰਜ ਸੱਤ ਦਿਨ ਤੋਂ ਦੇਖ ਰਹੇ ਹੋ ਕਿ ਸ਼ਾਮ ਦੇ ਟਾਈਮ ਨੂੰ ਜਿਹੜਾ ਹੈਗਾ ਬੱਦਲ ਜੇ ਬਣਦੇ ਆ, ਹਨੇਰੀ ਆਉਂਦੀ, ਕਿਤੇ ਗੜੇ ਪੈ ਜਾਂਦੇ, ਕਿਤੇ ਮੀਂਹ ਪੈ ਜਾਂਦੇ ਆ, ਇਹੋ ਜਿਹਾ ਹਿਸਾਬ ਕਿਤਾਬ ਹਜੇ ਚੌਵੀ ਤੋਂ ਛੱਤੀ ਘੰਟੇ ਜਾਰੀ ਰਹੂਗਾ। ਫਿਰ ਉਸ ਤੋਂ ਬਾਅਦ 'ਚ ਇਹ ਸਿਸਟਮ ਘਟਣਾ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ 'ਚ ਜਿਹੜਾ ਪੰਦਰਾਂ ਸੋਲਾਂ ਦੇ ਨੇੜੇ ਜਾ ਕੇ ਕੁਝ ਜਗ੍ਹਾ ਤੇ ਹੀਟ ਵੇਵ ਤੇ ਲੂ ਵਗੈਰਾ ਚੱਲੇਗੀ। ਫਿਰ ਉੱਨੀ ਵੀਹ ਦੇ ਇੱਕੀ ਦੇ ਨੇੜੇ ਜਾ ਕੇ ਫਿਰ ਇੱਕ ਸਿਸਟਮ ਦੇ ਨਾਲ ਦੁਬਾਰਾ ਫਿਰ ਕੁਝ ਹਿੱਸਿਆਂ ਦੇ ਵਿੱਚ ਵਰਖਾ ਹੋਵੇਗੀ ਤੇ ਵੀਹ ਵਾਲੀ ਵਰਖਾ ਪੰਜਾਬ ਦੇ ਵਿੱਚ ਇੱਕ ਦੋ ਜਗ੍ਹਾ ਤੇ ਚੰਗੀਆਂ ਛੁੱਟੀਆਂ ਵੀ ਲਾ ਸਕਦੀ ਹੈ, ਇਹ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ ਹੈ। ਤਾਂ ਜੋ ਵੀ ਅਗਲੀ ਜਾਣਕਾਰੀ ਹੋਏਗੀ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਪੇਜ ਨਾਲ ਜੁੜੇ ਰਹੋ ਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਬਸਕ੍ਰਾਈਬ ਬਿਲਕੁਲ ਫ੍ਰੀ ਹੈ, ਕੋਈ ਪੈਸਾ ਨਹੀਂ ਲੱਗਦਾ। ਜੇਕਰ ਤੁਸੀਂ ਸਬਸਕ੍ਰਾਈਬ ਕਰਦੇ ਹੋ ਤਾਂ ਇਹਦੇ ਨਾਲ ਜਿਹੜਾ ਹੈਗਾ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਹੈ। ਫੇਸਬੁੱਕ ਤੇ ਉਹ ਫੇਸਬੁੱਕ ਨੂੰ ਲਾਈਕ ਤੇ ਫੋਲੋ ਕਰਨਾ ਹੈ, YouTube ਤੇ ਉਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।